ਬਾਬਾ ਕੀ ਹੋਇਆ?
ਸਾਰਿਆਂ ਤੋਂ ਹੈਂ, ਇਹ ਮਾਈ ਮੋਲੀਆਂ ਦੀ ਭੀਖ ਹੈ, ਇਹ ਮਾਤਾ ਦਾ ਪਰਦਾ ਹੈ।
Gurdaspur ਦੇ ਥਾਣਾ ਸਿਟੀ ਵਿੱਚ ਅੱਜ ਖੁਸਰਿਆਂ ਦੀਆਂ ਦੋ ਧਿਰਾਂ Sabbo Mahant ਗਰੁੱਪ ਅਤੇ Manjli Mahant ਗਰੁੱਪ ਵਧਾਈ ਮੰਗਣ ਦੇ ਏਰੀਏ ਨੂੰ ਲੈ ਕੇ ਭਿੜ ਗਈਆਂ। ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਇਲਾਕੇ ਵਿੱਚ ਦਾਖਲ ਹੋ ਕੇ ਵਧਾਈ ਮੰਗਣ ਦੇ ਦੋਸ਼ ਲਗਾਏ। ਤਣਾਅ ਵਧਣ ਕਾਰਨ ਮਾਮਲਾ Gurdaspur ਥਾਣੇ ਤੱਕ ਪਹੁੰਚਿਆ, ਜਿੱਥੇ ਦੋਵੇਂ ਪਾਸਿਆਂ ਵਿੱਚ ਫਿਰ ਤੋਂ ਤਕਰਾਰ ਹੋਈ। ਥਾਣਾ ਇੰਚਾਰਜ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਇਹ ਵਿਵਾਦ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਅਤੇ ਦੋਵੇਂ ਗਰੁੱਪਾਂ ਦੇ ਮੁਖੀਆਂ ਨੂੰ ਬੁਲਾ ਕੇ ਜਲਦ ਫੈਸਲਾ ਕਰ ਦਿੱਤਾ ਜਾਵੇਗਾ।
ਹਾਂਜੀ, Gurdaspur ਚ ਰਹਿੰਦੀ ਆ, ਸਲਾਮਾਬਾਦ ਮਹੱਲੇ ਮੇਰੀ ਕੋਠੀ ਆ। ਇਹ ਮੇਰਾ ਛੋਟਾ ਗੁਰਭਾਈ ਆ। ਅਸੀਂ ਬਾਜ਼ਾਰ ਮੰਗਦੇ ਪਏ ਆ। ਅਸੀਂ ਸਾਡਾ ਸ਼ਹਿਰ ਹੈ, ਅਸੀਂ ਵਧਾਈਆਂ ਲੈਂਦੇ ਹਾਂ ਆਪਣੀਆਂ। ਇਹ ਧਾਰੀਵਾਲ ਤੋਂ ਆਉਂਦੇ ਆ Khusray, ਕੋਈ ਦੀਨਾ ਨਗਰ ਤੋਂ Khusray ਨੇ। ਇਹ ਆਪਣਾ ਆਪਣਾ ਸ਼ਹਿਰ ਮੰਗਣ, ਸਾਡੇ Gurdaspur ਚ ਕੋਈ ਵਧਾਈ ਨਾ ਮੰਗੇ। ਅੱਜ ਮਸਲਾ ਇਹ ਗਿਆ, ਸਾਨੂੰ ਸਾਹਿਬ ਨੇ ਬੁਲਾਇਆ ਇੱਥੇ ਵੀ ਤੁਸੀਂ ਆਓ, ਉਹ ਆਏ ਦੇ ਨੇ ਤੇ ਗੱਲਬਾਤ ਕਰਨੀ ਹੈ। ਅਸੀਂ ਆਏ ਆ ਤੇ ਫਿਰ ਇਹ ਬਦਤਮੀਜ਼ੀ ਕਰਨ ਸ਼ੁਰੂ ਹੋ ਗਏ ਨੇ। ਥਾਣੇ ਦੇ ਵਿੱਚ
ਅਸੀਂ ਨਿਕਲ ਕੇ ਜਾ ਰਹੇ ਥੇ, ਇਹ ਬਦਤਮੀਜ਼ੀ ਕਰਨੇ ਚਾਲੂ ਕਰ ਦਿਏ।
ਹੱਥੋਂ ਪਾਈ ਕਰਨ ਲੱਗ ਪਏ,
ਹਾਥੋਂ ਪਾਈ, ਇਹਨਾਂ ਦਾ ਬੱਚੇ ਬੱਚੇ ਹਾਥੋਂ ਪਾਈ ਕਰਨੇ में ਖੜੇ ਹੋ ਗਏ। ਆਹੀ ਕਿਉਂ ਨਕਲੀ ਹੁੰਦੇ? ਆਹੀ Gurdaspur ਦੇ ਹੈ, ਸਾਡਾ ਇੱਥੇ ਜਸਤੀ ਪੁਸਤੀ ਡੇਰਾ ਹੈ, ਆਹੀ ਇੱਥੇ ਰਹਿੰਦੇ, ਇਹ ਬਾਹਰੋਂ ਆਉਂਦੇ ਹੈ,
ਇਹ ਬਾਹਰੋਂ ਆਉਂਦੇ ਆ ਮੰਗਣ, ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ।
ਇਹ ਦੀਨਾਨਗਰ ਤੋਂ ਆਉਂਦੇ।
ਹਾਂਜੀ, ਬੰਗਲਾਦੇਸ਼ੀ ਵੀ ਹੈਗੇ ਨੇ ਇਹਨਾਂ ਦੇ ਨਾਲ ਸਾਰੇ। ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜਿਹੇ ਕੰਮ ਕਰਨੇ ਆ, ਲੜਾਈ ਝਗੜੇ।
ਹਾਂਜੀ, ਕਾਫੀ ਸਾਲ ਪਹਿਲਾਂ ਇੱਥੇ ਰਹੇ। ਏਰੀਏ ਦਾ ਸਾਡਾ ਝਗੜਾ, ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ, ਗੁੰਡਾਗਰਦੀ ਕਰਦੇ। ਐਸਐਚਓ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨ ਤਾਨ ਰੱਖਾਂਗੇ, ਪੂਰਾ ਇਨਸਾਫ ਕਰਵਾਵਾਂਗੇ, ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ। ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ, ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ, ਜਿਹੜੇ ਉਹਨਾਂ ਕੋਲ ਹੋਰ ਆਏ ਆ ਸ਼ਰੇਆਮ ਹੱਥੇ ਵੀ ਪੈਂਦੇ ਹੋ। ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ। ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ, ਅਸੀਂ ਇਸ ਅਫਸਰ ਕੋਲ ਆਏ, ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ, ਵੇਖੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ, ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ, ਠੀਕ ਹੈ ਜੀ, ਉਹ ਕੰਮ ਗਲਤ ਹੈ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ, ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ, ਜਿਹੜੀ ਕਿ ਉਹ ਕਹਿੰਦੇ ਵੀ ਸਾਡਾ Gurdaspur ਸਾਡਾ ਏਰੀਆ ਤੇ ਦੂਜੇ ਮੰਗਦੇ ਇਹਦੇ ਵਿੱਚ।
ਇਸ ਕਾ ਇਸ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ, ਬਟ ਉਹ ਇਹ ਚੀਜ਼ ਡਿਸਾਈਡ ਕਰਨੀ, ਉਹ ਇਹਨਾਂ ਦੇ ਜਿਹੜੇ ਬਜ਼ੁਰਗ ਆ ਉਹ ਡਿਸਾਈਡ ਕਰ ਸਕਦੇ ਵੀ ਕਿਹਨੂੰ ਕਿਹੜਾ ਏਰੀਆ ਦੇਣਾ। ਸੋ ਅਸੀਂ ਇਹਨਾਂ ਨੂੰ ਇਹੀ ਸੁਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬਹਿ ਕੇ ਆਪਸ ਵਿੱਚ ਇਹ ਗੱਲ ਕਰ ਲਓ। ਸੋ ਉਹਨਾਂ ਨੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ। ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿਹਨੇ ਲਾਅ ਐਂਡ ਆਰਡਰ the problem ਖੜੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਕਾਰਵਾਈ ਵੀ ਹੋਏਗੀ। ਇਹਦੇ ਵਿੱਚ ਇੱਕ ਸ਼ੰਭੂ ਮਹੰਤ ਹੈਗਾ ਜੀ, ਜਿਹਨਾਂ ਨਾਲ ਦਿਵਿਆ ਹੈਗੀ ਹੈ, ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ, ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ।
ਕਿਹੜਾ ਕਿਹੜਾ ਗਰੁੱਪ? ਨਹੀਂ ਨਹੀਂ ਦਾਵਾ ਦਾਵਾ ਕਿਹੜਾ ਗਰੁੱਪ? ਰਾਜੀਵ?
ਇੱਥੇ ਜਿਹੜੇ ਸਾਡੇ ਕੋਲ ਇੱਕ ਮੰਜਲੀ ਹੈ, ਇੱਕ ਜਿਹੜੀ Manjli Mahant ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮਹੰਤ ਦੀ ਪਾਰਟੀ। ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਟੱਸਰ ਚੱਲ ਰਹੀ ਹੈ ਕਿ Gurdaspur ਜਿਹੜਾ ਉਹ ਇੱਕ Gurdaspur ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ ਨੇ।